ਤੁਸੀਂ ਦੇਖ ਰਹੇ ਹੋ Sarab Dharam News ਚੈਨਲ। ਅੱਜ ਸਾਡੀ ਟੀਮ ਪਹੁੰਚੀ ਪਿੰਡ ਠੱਕਰਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ, ਜਿੱਥੇ ਕਿ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਨੇ ਪਿੰਡ ਠੱਕਰਵਾਲ ਦੇ ਵਿਕਾਸ ਲਈ ਉਨੱਤੀ ਪੁਆਇੰਟ ਉਨੱਤੀ ਲੱਖ ਰੁਪਏ ਦੀ ਰਾਸ਼ੀ ਅਲਾਟ ਕੀਤੀ। ਇਸ ਬਾਰੇ ਜਾਣਕਾਰੀ ਦਿੰਦੇ ਹੋਏ Dr Rajkumar ਚੱਬੇਵਾਲ ਜੀ ਅਤੇ ਮਾਸਟਰ ਸਰਬਜੀਤ ਸਿੰਘ ਮੰਝ ਜੀ ਨੇ ਸਰਬ ਧਰਮ ਨਿਊਜ਼ ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਹ ਰਾਸ਼ੀ ਪਿੰਡ ਦੇ ਵੱਖ-ਵੱਖ ਵਿਕਾਸ ਕਾਰਜਾਂ ਲਈ ਵਰਤੀ ਜਾਵੇਗੀ, ਜਿਸ ਵਿੱਚ ਗਲੀਆਂ ਨਾਲੀਆਂ ਦੀ ਮੁਰੰਮਤ, ਜਿਮ ਦੀ ਸਥਾਪਨਾ ਤੇ ਠੱਕਰਵਾਲ ਤੋਂ ਦਿਹਾਣਾ ਮੰਝ ਜਠੇਰੇ ਤੱਕ ਸੜਕ ਦੇ ਸੁਧਾਰ ਲਈ ਕੀਤੀ ਜਾਵੇਗੀ। Dr Rajkumar ਚੱਬੇਵਾਲ ਜੀ ਨੇ ਇਸ ਮੌਕੇ ਕਿਹਾ ਕਿ ਸਾਡਾ ਉਦੇਸ਼ ਹੈ ਕਿ ਪਿੰਡ ਠੱਕਰਵਾਲ ਦੇ ਲੋਕ ਵੀ ਉਹ ਸਾਰੀਆਂ ਸਹੂਲਤਾਂ ਲੈ ਸਕਣ ਜੋ ਅੱਜ ਦੇ ਆਧੁਨਿਕ ਜੀਵਨ ਲਈ ਜ਼ਰੂਰੀ ਹਨ। ਉਹਨਾਂ ਕਿਹਾ ਕਿ ਪਿੰਡ ਦਾ ਵਿਕਾਸ ਮੇਰੀ ਪਹਿਲ ਹੈ ਅਤੇ ਮੈਂ ਪਿੰਡ ਨੂੰ ਪੱਕਾ ਕਰਾਂਗਾ ਤੇ ਪਿੰਡ ਠੱਕਰਵਾਲ ਦੇ ਸਾਰੇ ਲੋੜੀਂਦੇ ਵਿਕਾਸ ਕਾਰਜ ਸਮੇਂ ਸਿਰ ਅਤੇ ਗੁਣਵੱਤਾ ਨਾਲ ਨੇਪਰੇ ਚਾੜ੍ਹੇ ਜਾਣਗੇ। ਇਸ ਮੌਕੇ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਡਾਕਟਰ ਇਸ਼ਾਂਤ ਕੁਮਾਰ ਵਿਸ਼ੇਸ਼ ਤੌਰ ਤੇ ਹਾਜ਼ਰ ਸਨ। ਉਹਨਾਂ ਕਿਹਾ ਕਿ ਉਹਨਾਂ ਦੀ ਸਰਕਾਰ ਪੇਂਡੂ ਖੇਤਰਾਂ ਦੇ ਵਿਕਾਸ ਲਈ ਵਚਨਬੱਧ ਹੈ। ਇਸ ਮੌਕੇ ਪਿੰਡ ਦੇ ਸਰਪੰਚ ਅਤੇ ਹੋਰ ਆਗੂਆਂ ਨੇ ਸੰਸਦ ਮੈਂਬਰ ਰਾਜਕੁਮਾਰ ਚੱਬੇਵਾਲ ਦੇ ਇਸ ਕਦਮ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਰਾਸ਼ੀ ਪਿੰਡ ਦੇ ਵਿਕਾਸ ਵਿੱਚ ਅਹਿਮ ਯੋਗਦਾਨ ਪਾਵੇਗੀ ਅਤੇ ਪਿੰਡ ਦੇ ਨੌਜਵਾਨਾਂ ਨੇ ਵੀ ਜਿਮ ਦੀ ਸਥਾਪਨਾ ਨੂੰ ਲੈ ਕੇ ਉਤਸ਼ਾਹ ਜ਼ਾਹਰ ਕਰਦਿਆਂ ਕਿਹਾ ਕਿ ਇਹ ਉਹਨਾਂ ਲਈ ਇੱਕ ਨਵੀਂ ਸ਼ੁਰੂਆਤ ਹੋਵੇਗੀ ਅਤੇ ਪਿੰਡ ਦੇ ਬਜ਼ੁਰਗਾਂ ਨੇ ਵੀ ਇਸ ਉਪਰਾਲੇ ਦਾ ਸਵਾਗਤ ਕਰਦਿਆਂ ਕਿਹਾ ਕਿ ਲੰਬੇ ਸਮੇਂ ਤੋਂ ਪਿੰਡ ਦੀਆਂ ਸੜਕਾਂ ਤੇ ਨਾਲੀਆਂ ਦੀ ਮਾੜੀ ਹਾਲਤ ਤੋਂ ਪਰੇਸ਼ਾਨ ਸਨ ਅਤੇ ਹੁਣ ਇਸ ਰਾਸ਼ੀ ਨਾਲ ਪਿੰਡ ਵਿੱਚ ਹੋਣ ਵਾਲੇ ਵਿਕਾਸ ਕਾਰਜਾਂ ਨਾਲ ਪਿੰਡ ਦਾ ਅਕਸ ਸੁਧਰੇਗਾ ਅਤੇ ਇੱਥੋਂ ਦੇ ਲੋਕਾਂ ਦਾ ਜੀਵਨ ਪੱਧਰ ਵੀ ਉੱਚਾ ਹੋਵੇਗਾ। ਇਸ ਮੌਕੇ ਜਸਵਿੰਦਰ ਸਿੰਘ ਠੱਕਰਵਾਲ, ਰਘਬੀਰ ਸਿੰਘ, ਕੈਸ਼ੀਅਰ ਚਰਨਜੀਤ ਸਿੰਘ, ਕੈਪਟਨ ਗਿਆਨ ਸਿੰਘ, ਪਰਮਜੀਤ ਸਿੰਘ, ਸਰਪੰਚ ਪਰਮਿੰਦਰ ਸਿੰਘ ਭਾਮ, ਕਿਰਪਾਲ ਸਿੰਘ ਭਗਤੂਪੁਰ ਸਰਪੰਚ, ਰਣਜਿੰਦਰ ਸਿੰਘ, ਜਸਵਿੰਦਰ ਸਿੰਘ, ਇੰਸਪੈਕਟਰ ਦੇਸਰਾਜ, ਮਨਜੀਤ ਕੌਰ ਜਾਂਗਲੀਆਣਾ, ਸੰਤੋਸ਼ ਕੌਰ, ਜਸਵਿੰਦਰ ਕੌਰ, ਬਿਸ਼ੰਬਰ ਲਾਲ, ਬਿਮਲਾ ਦੇਵੀ, ਗੁਰਪ੍ਰੀਤ ਸਿੰਘ ਭਾਮ, ਮੱਖਣਦੀਨ ਆਦਿ ਇਸ ਮੌਕੇ ਹਾਜ਼ਰ ਸਨ। ਆਓ ਅਸੀਂ ਦੇਖਦੇ ਹਾਂ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਲਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News ਚੈਨਲ, ਹੁਸ਼ਿਆਰਪੁਰ।
ਕਿਉਂਕਿ ਮੈਂਬਰ ਪਾਰਲੀਮੈਂਟ ਜਿੱਤ ਕੇ ਪਿੰਡਾਂ 'ਚ ਬਹੁਤ ਘੱਟ ਆਉਂਦੇ ਮੈਂ ਦੇਖਿਆ, ਕਿਉਂਕਿ ਮੇਰਾ ਵੀ ਤੀਹ ਪੈਂਤੀ ਸਾਲ ਦਾ ਸਿਆਸੀ ਤਜਰਬਾ ਹੈ। ਬੜੀ ਖੁਸ਼ੀ ਗੱਲ ਹੈ, ਡਾਕਟਰ ਸਾਹਿਬ ਇਹਨਾਂ ਦੀ ਆਪਣੀ ਵੱਖਰੀ ਪਹਿਚਾਣ ਹੈ, ਕੰਮ ਕਰਨ ਦਾ ਵੱਖਰਾ ਤਰੀਕਾ। ਭਾਵੇਂ ਅਸੀਂ ਇਹਨਾਂ ਪਾਰਟੀਆਂ ਦੇ ਨਾਲ ਸੰਬੰਧ ਰਹੇ, ਪਰ ਅਸੀਂ ਡਾਕਟਰ ਸਾਹਿਬ ਨਾਲ ਡਾਕਟਰ ਦੇ ਆਪਣੇ ਨਿੱਜੀ ਇਹਨਾਂ ਦੇ ਤੌਰ ਤੇ ਜੁੜੇ ਹਾਂ। ਸੋ ਮੈਂ ਇਸ ਨਗਰ ਵੱਲੋਂ, ਪੂਰੀਆਂ ਸੰਗਤਾਂ ਵੱਲੋਂ ਡਾਕਟਰ ਜੀ ਨੂੰ ਇੱਥੇ ਆਉਣ ਦੇ ਜੀਓ ਆਖਦਾ ਔਰ ਨਾਲ ਇਹ ਵੀ ਤਾਕੀਦ ਕਰੂੰਗਾ, ਕਿਉਂਕਿ ਇਸ- ਅਸੀਂ ਇਸ ਨਗਰ ਨੇ ਪੂਰਾ ਜ਼ੋਰ ਲਾ ਕੇ ਤੁਹਾਡੇ ਮਗਰ ਜਿਹੜਾ ਸਾਡਾ ਹਿੱਸਾ ਹੈ ਬਹੁਤ ਵੱਡਾ, ਸੋ ਉਸੇ ਢੰਗ ਦਾ ਮੈਂ ਸੋਚਦਾ ਗਾਹਾਂ ਵੀ ਇਸ ਨਗਰ ਨੂੰ ਵੱਧ ਤੋਂ ਵੱਧ ਜਿਹੜੇ ਮਾਇਆ ਦੇ ਗੱਫੇ ਦਿਓਗੇ, ਤਾਂ ਕਿ ਇਹ ਪਿੰਡ ਸਾਡਾ ਸੁਪਨਾ ਕਿ ਵਧੀਆ ਇੱਕ ਵਧੀਆ ਨਗਰ ਬਣਾਈਏ, ਕਿਉਂਕਿ।
ਸੋ ਨਿਹਾਲ।
ਡਾਕਟਰ ਅਕਾਂਤੀ ਸੋ ਨਿਹਾਲ।
ਸਤਿਕਾਰਯੋਗ ਸਾਡੇ ਹਰ ਦਿਲ ਅਜੀਜ਼, ਹਲਕੇ ਦੀ ਸ਼ਾਨ, ਸਾਡੇ ਮਾਨਯੋਗ Dr Rajkumar ਜੀ ਚੱਬੇਵਾਲ ਸਾਹਿਬ, ਇਹਨਾਂ ਦੇ ਨਾਂ ਦੇ ਨਾਲ ਹੀ chawewal ਸਾਹਿਬ ਜੁੜ ਗਿਆ ਔਰ chawewal ਵਾਲੇ ਵੀ ਇਹਨਾਂ ਦੇ ਨਾਂ ਦੇ ਨਾਲ ਜੁੜ ਗਏ। ਇੱਕ ਵਾਰ ਸਾਰੇ ਇਹਨਾਂ ਦੇ ਨਾਂ ਤੇ ਤਾੜੀਆਂ ਮਾਰ ਦਈਏ। ਉਹ ਅੱਜ ਪਹਿਲੀ ਵਾਰ ਐਮਪੀ ਬਣਨ ਤੋਂ ਬਾਅਦ ਪਿੰਡ ਠੱਕਰਵਾਲ ਦੇ ਵਿੱਚ ਪਹੁੰਚੇ ਹਨ। ਦਿਲ ਦੀਆਂ ਗਹਿਰਾਈਆਂ ਤੋਂ ਸਾਰੇ ਨਗਰ ਨਿਵਾਸੀਆਂ ਵੱਲੋਂ, ਆਏ ਪਤਵੰਤੇ ਸੱਜਣਾਂ ਵੱਲੋਂ ਉਹਨਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਕਰਦੇ ਹਾਂ।
ਪਾਰਲੀਮੈਂਟ, ਜਿਨ੍ਹਾਂ ਨੂੰ ਤੁਸੀਂ ਬਹੁਤ ਨਗਰ ਵਾਸੀਆਂ ਨੇ ਵੋਟਾਂ ਪਾ ਕੇ ਨਗਰ ਵਿੱਚੋਂ ਜਿਤਾਇਆ, ਉਹਨਾਂ ਦਾ ਇੱਥੇ ਆਉਣ ਤੇ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ। ਬਾਕੀ ਤੁਹਾਨੂੰ ਸਾਰੇ ਪਰਿਵਾਰ ਨੂੰ, ਜਿੰਨੇ ਵੀ ਬੈਠੇ ਆ, ਜਿਨ੍ਹਾਂ ਨੂੰ ਤੁਸੀਂ ਇੰਨੀ ਬੜੀ ਜਿੱਤ ਦਵਾਈ ਆ, ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੇ ਨਾਲ ਉਹਨਾਂ ਦੇ ਬੇਟੇ ਡਾਕਟਰ ਸ਼ਾਨ ਜੀ, ਸਰਪੰਚ ਭਾਮਪੁਰ ਗੁਰਜਿੰਦਰ ਜੀ, ਸਾਡੇ ਧੱਪੜਾਂ ਤੋਂ ਸਰਪੰਚ, ਸਾਬਕਾ ਸਰਪੰਚ ਲੱਡੂ ਜੀ, ਹੋਰ ਚਾਕੀਸ ਕੈਪਟਨ ਸਾਹਿਬ, ਸਾਡੇ ਸਰਬਜੀਤ ਸਿੰਘ ਮਾਸਟਰ ਜੀ, ਬਾਬਾ ਜੀ ਬਲਜਿੰਦਰ ਸਿੰਘ ਵੀ ਮੌਜੂਦ ਆ। ਜਿੰਨੇ ਵੀ ਮੇਰੇ ਵੀਰ ਗਿਆਨ ਚੰਦ ਜੀ, ਸਾਡੇ ਲਾਲਾ ਜੀ, ਸਾਡੇ ਬਹੁਤ ਸਾਡੇ ਨਾਲ ਸਹਿਯੋਗ ਦਿੰਦੇ ਆ, ਧੱਪੜਾਂ ਤੋਂ ਸਰਪੰਚ ਸਾਹਿਬ, ਨੰਬਰਦਾਰ ਸਾਹਿਬਾਨ, ਬਲਬੀਰ ਜੀ, ਡਾਕਟਰ ਪਰਮਜੀਤ ਸਿੰਘ ਜੀ, ਕੈਪਟਨ ਗਿਆਨ ਸਿੰਘ ਜੀ, ਜਿੰਨੇ ਵੀ ਮੇਰੇ ਵੀਰ ਬਜ਼ੁਰਗ ਆ, ਪਿੱਛੇ ਨੌਜਵਾਨ ਵੀਰ ਸਾਡੇ ਖੜੇ ਆ, ਜਿੰਨੇ ਵੀ ਇੱਥੇ ਪਹੁੰਚੇ, ਸਭ ਤੋਂ ਪਹਿਲਾਂ ਆਪਾਂ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਬਾਰੇ ਤਾਂ ਤੁਸੀਂ ਸਾਰੇ ਜਾਣਦੇ ਆ, ਮੇਰੇ ਕੋਈ ਦੱਸਣ ਦੀ ਲੋੜ ਨਹੀਂ। ਮਾਜੀ ਨੇ ਵੀ ਤੁਹਾਨੂੰ ਵਿਸਥਾਰ ਨਾਲ ਦੱਸਿਆ, ਸਰਪੰਚ ਸਾਹਿਬ ਨੇ ਵੀ, ਵੀਰ ਭਾਜੀ ਨੇ ਵੀ, ਕਿ ਸਾਡੇ ਹਲਕੇ ਦੀ ਇਹ ਨਾ ਕਿਸਮਤ ਚੰਗੀ ਆ ਕਿ ਜਿਨ੍ਹਾਂ ਨੂੰ ਇਹੋ ਜਿਹੇ ਉਮੀਦਵਾਰ ਸਾਡੇ ਹਲਕੇ ਨੂੰ ਮਿਲੇ ਆ। ਮੈਂ ਕਦੀ ਅੱਗੇ ਵੀ ਕਹਿੰਦਾ ਨਾ, ਮੈਂ ਗੁਰੇਜ਼ ਨਹੀਂ ਕਰਦਾ ਗੱਲ ਕਰਨ ਤੋਂ, ਵੀ ਸਾਡੇ ਹਲਕੇ ਦੀ ਨੁਹਾਰ ਆ, ਜਦ ਦੇ ਇਹ ਆਏ ਆ, ਉਹਦੀ ਜਿਹੜੀ ਬਦਲੀ ਹੋਈ ਆ, ਇਹਨਾਂ ਦੀ ਮਿਹਨਤ ਆ, ਇਹਨਾਂ ਦੀ ਸੂਝਵਾਨ ਆ। ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ, ਬਹੁਤ ਬਹੁਤ ਤੁਹਾਡਾ ਧੰਨਵਾਦ। ਤੁਸੀਂ ਸਾਰਿਆਂ ਰਲ ਕੇ ਬਹੁਤ ਵੋਟਾਂ ਪਾਈਆਂ। ਸਾਡੇ ਦਰਮਿਆਨ ਮਨਜੀਤ ਕੌਰ ਜੀ ਡਾਕਟਰ ਤੋਂ ਵੀ ਪਹੁੰਚੇ ਆ, ਸਾਡੇ ਪੱਤਰਕਾਰ ਵੀਰ ਵੀ ਆਏ ਆ, ਹੋਰ ਵੀ ਜਿੰਨੇ ਸਾਡੇ ਸਾਰੇ ਵੀਰ ਆਏ, ਸਾਰਿਆਂ ਨੂੰ ਤੇ ਆਉਣ ਦੇ ਧੰਨਵਾਦ। ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੋਪੀ।
ਬਹੁਤ ਹੀ ਸਤਿਕਾਰਯੋਗ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਡਾਕਟਰ ਰਾਜਕੁਮਾਰ ਚੱਬੇਵਾਲ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਸਵਿੰਦਰ ਜੀ ਠੱਕਰਵਾਲ ਜੀ, ਪਿੰਦਰ ਜੀ ਸਰਪੰਚ ਭਾਮ, ਕਿਰਪਾਲ ਜੀ ਸਰਪੰਚ ਭਗਤਪੁਰ, ਨਰਿੰਦਰ ਜੀ ਸਰਪੰਚ ਪਢੇਲਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਪੱਤਰਕਾਰ ਸਾਹਿਬਾਨ ਜਿਹੜੇ ਸਤਿਕਾਰਯੋਗ ਅੱਜ ਸਾਡੇ ਵਿੱਚ ਮੌਜੂਦ ਨੇ, ਉਹਨਾਂ ਦਾ ਬਹੁਤ ਧੰਨਵਾਦ ਤੇ ਪਿੰਡ ਦੀ ਸਾਰੇ ਜਿਹੜੇ ਸਤਿਕਾਰਯੋਗ ਸਾਧ ਸੰਗਤ ਜੀ ਜੋ ਸਾਡੇ ਵਿੱਚ ਮੌਜੂਦ ਨੇ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dr Rajkumar ਚੱਬੇਵਾਲ ਜੀ ਨੂੰ ਵੋਟਾਂ ਪਾਉਣ ਦੇ ਲਈ ਤੇ ਆਪਣਾ ਬਹੁਤ ਹੀ ਪਿਆਰ ਦਿਖਾਉਣ ਦੇ ਲਈ ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ, ਜੋ ਤੁਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਨੂੰ ਜੋ ਇੰਨਾ ਪਿਆਰ ਦਿੱਤਾ, ਇੰਨਾ ਮਾਣ ਬਖਸ਼ਿਆ ਆ, ਜੋ ਸਾਨੂੰ ਸੇਵਾ ਦਾ ਇੱਕ ਹੋਰ ਮੌਕਾ ਦਿੱਤਾ ਆ, ਉਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਤੁਹਾਡਾ।
ਸੋ ਮੈਂ ਬਹੁਤ ਨਿਮਰਤਾ ਸਹਿਤ ਹੁਣ ਬੇਨਤੀ ਕਰਨ ਜਾ ਰਿਹਾ ਆਪਣੇ ਹਲਕੇ ਦੀ ਆਨ ਤੇ ਸ਼ਾਨ ਡਾਕਟਰ ਰਾਜਕੁਮਾਰ ਜੀ ਚੱਬੇਵਾਲ, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ।
ਸਤਿਕਾਰਯੋਗ ਸਾਡੇ ਇਸ ਨਗਰ ਦੇ ਸਰਪੰਚ ਸਾਹਿਬ, ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਜਸਵਿੰਦਰ ਸਿੰਘ ਠੱਕਰਵਾਲ ਜੀ, ਸਮੁੱਚੀ ਪੰਚਾਇਤ ਔਰ ਵੱਖ-ਵੱਖ ਪਿੰਡਾਂ ਤੋਂ ਆਏ ਸਾਡੇ ਸਰਪੰਚ ਸਾਹਿਬਾਨ, ਪੰਚਾਇਤ ਮੈਂਬਰ ਸਾਹਿਬਾਨ ਤੇ ਬਹੁਤ ਹੀ ਸਤਿਕਾਰਯੋਗ ਸਾਧ ਸੰਗਤ ਜੀ, ਆਓ ਸਾਰੇ ਮਿਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਮੈਂ ਤੁਹਾਡਾ ਰਿਣੀ ਹਾਂ, ਮੇਰੇ ਕੋਲ ਕੋਈ ਸ਼ਬਦ ਨਹੀਂ ਹੈ। ਮੈਂ ਸਮਝਦਾ ਕਿ ਧੰਨਵਾਦ ਸ਼ਬਦ ਵੀ ਤੁਹਾਡੇ ਲਈ ਛੋਟਾ ਹੈ। ਮੈਂ ਤਾਂ ਇੰਨਾ ਹੀ ਕਹਿ ਸਕਦਾ ਕਿ ਗੁਰਬਾਣੀ 'ਚ ਦਰਜ ਹੈ ਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈਂ। ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੀ ਅਪਾਰ ਕਿਰਪਾ ਸਦਕਾ ਔਰ ਤੁਹਾਡੇ ਆਸ਼ੀਰਵਾਦ ਸਦਕਾ ਦਾਸ ਨੂੰ ਪਹਿਲਾਂ ਅਸੈਂਬਲੀ ਦੇ ਵਿੱਚ, ਵਿਧਾਨ ਸਭਾ ਦੇ ਵਿੱਚ ਜਾਣ ਦਾ ਮੌਕਾ ਮਿਲਿਆ, ਸੇਵਾ ਕਰਨ ਦਾ ਮੌਕਾ ਮਿਲਿਆ ਤੇ ਹੁਣ ਤੁਸੀਂ ਇੰਨੀ ਕਿਰਪਾ ਕੀਤੀ ਕਿ ਦਾਸ ਨੂੰ ਹੁਣ ਤੁਸੀਂ ਦੇਸ਼ ਦੀ ਸਭ ਤੋਂ ਵੱਡੀ ਮਹਾਪੰਚਾਇਤ, ਹੁਣ ਤੁਸੀਂ ਚੁਣ ਕੇ ਮੈਨੂੰ ਲੋਕ ਸਭਾ ਦੇ ਵਿੱਚ ਭੇਜਿਆ। ਸੋ ਮੈਂ ਕਿਹਨਾਂ ਸ਼ਬਦਾਂ ਨਾਲ ਤੁਹਾਡਾ ਧੰਨਵਾਦ ਕਰਾਂ? ਔਰ ਖਾਸ ਤੌਰ ਤੇ ਜੇ ਹਲਕਾ ਚੱਬੇਵਾਲ ਦੀ ਗੱਲ ਕਰਾਂ ਤੇ ਮਾਸਟਰ ਜੀ ਮੰਚ ਸੰਚਾਲਨ ਜਦੋਂ ਕਰ ਰਹੇ ਹੁੰਦੇ, ਵੈਸੇ ਹੀ ਬੜਾ ਫਿਰ ਮੰਚ ਦਾ ਰੰਗ ਵੱਧ ਜਾਂਦਾ। ਮੈਨੂੰ ਅੱਛਾ ਲੱਗਦਾ ਹਮੇਸ਼ਾ ਜਦੋਂ ਮਾਸਟਰ ਜੀ ਕਿਤੇ ਵੀ ਮੰਚ ਤੇ ਹੁੰਦੇ ਤਾਂ ਫਿਰ ਮੈਨੂੰ ਵੀ ਕੌਨਫੀਡੈਂਸ ਮਿਲਦਾ ਤੇ ਬੜਾ ਮਾਣ ਦਿੰਦੇ ਆ, ਬਹੁਤ ਸਤਿਕਾਰ ਦਿੰਦੇ ਆ, ਬਹੁਤ ਪਿਆਰ ਦਿੰਦੇ ਆ। ਤੇ ਮੈਂ ਇਹ ਦੱਸਣਾ ਚਾਹੁੰਦਾ ਵੀ ਚੱਬੇਵਾਲ ਹਲਕੇ ਨੇ ਆਪਣੇ ਪਿੰਡਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਐਡੀ ਵੱਡੀ ਲੀਡ। ਨੌ ਹਲਕੇ ਹੁੰਦੇ ਇੱਕ ਐਮਪੀ, ਜਿੱਦਾਂ ਸਾਡਾ chawewal ਇੱਕ ਹਲਕਾ ਦੋ ਸੌ ਪਿੰਡਾਂ ਦਾ, ਐਦਾਂ ਦੇ ਨੌ ਹਲਕੇ ਆ ਔਰ ਉਹਨਾਂ ਨੌ ਹਲਕਿਆਂ ਦੇ ਵਿੱਚੋਂ chawewal ਦੀ ਲੀਡ ਜਿਹੜੀ ਹੈ ਉਹ ਇੱਕ ਨੰਬਰ ਤੇ ਹੈ, ਸਭ ਤੋਂ ਜ਼ਿਆਦਾ।
ਉਨੱਤੀ ਪੁਆਇੰਟ ਉਨੱਤੀ ਲੱਖ, ਉਨੱਤੀ ਪੁਆਇੰਟ ਉਨੱਤੀ ਹੈ, ਮੈਂ ਕਿਹਾ ਉਨੱਤੀ ਉਨੱਤੀ ਹੈ, ਬਹੁਤ ਹੈ ਜੀ। ਸੋ ਜ਼ੋਰਦਾਰ ਤਾੜੀਆਂ ਬਈ।
ਪਹਿਲਾਂ ਆਪਣੇ Sarab Dharam News ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, thank you very much.
ਪਿੰਡ Thakarwal Hoshiarpur ਪਹੁੰਚੇ ਹਾਂ ਜੀ, ਸਮੂਹ ਸੰਗਤਾਂ ਨਾਲ ਕੀ ਵਾਰਤਾਲਾਪ ਹੋਈ ਹੈ ਜੀ ਤੇ ਕੀ ਇੱਥੇ ਦੀਆਂ ਸਹੂਲਤਾਂ ਦਿੱਤੀਆਂ?
ਔਰ ਠੱਕਰਵਾਲ ਦੇ ਵਿੱਚ ਸਾਡੇ ਬਹੁਤ ਸਤਿਕਾਰਯੋਗ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਰਦਾਰ ਜਸਵਿੰਦਰ ਸਿੰਘ ਜੀ ਠੱਕਰਵਾਲ, ਸਾਡੇ ਸਰਪੰਚ ਸਾਹਿਬ ਵੀ ਨੇ, ਸਮੁੱਚੀ ਪੰਚਾਇਤ ਤੇ ਮੇਰੇ ਤਮਾਮ ਸਾਥੀ, ਵੱਖ-ਵੱਖ ਪਿੰਡਾਂ ਤੋਂ ਸਾਡੇ ਸਰਪੰਚ ਸਾਹਿਬਾਨ ਵੀ ਆਏ ਆ। ਅੱਜ ਜਿੱਥੇ ਸੰਗਤ ਦਾ ਅ, ਲੋਕ ਸਭਾ ਦੇ ਵਿੱਚ ਮੈਨੂੰ ਪਹੁੰਚਾਉਣ ਦੇ ਲਈ, ਜਿਤਾਉਣ ਦੇ ਲਈ ਧੰਨਵਾਦ ਕੀਤਾ ਗਿਆ, ਉੱਥੇ ਹੀ ਸਾਡੇ ਇਸ ਨਗਰ ਨੂੰ ਅੱਜ ਵਿਕਾਸ ਕਾਰਜਾਂ ਦੇ ਚੈੱਕ ਵੀ ਦਿੱਤੇ ਗਏ, ਜਿਸ ਦੇ ਵਿੱਚ ਕਰੀਬ ਕਰੀਬ ਤੀਹ ਲੱਖ ਰੁਪਈਏ ਜਿਹੜਾ ਉਹ ਦਿੱਤਾ ਗਿਆ, ਜਿਸ ਦੇ ਵਿੱਚ ਜਿਮ ਵੀ ਸ਼ਾਮਲ ਹੈ, ਅ, ਪਿੰਡ ਦੀਆਂ ਗਲੀਆਂ ਵੀ ਸ਼ਾਮਲ ਹੈ, ਇੱਕ ਨਵੀਂ ਸੜਕ ਜਿਹੜੀ ਉਹ ਵੀ ਸ਼ਾਮਲ ਹੈ। ਸੋ ਇਸੇ ਤਰ੍ਹਾਂ ਅ, ਹੋਰ ਵੀ ਪਿੰਡਾਂ ਦੇ ਵਿੱਚ ਵਿਕਾਸ ਕਾਰਜ ਜਿਹੜੇ ਆ ਉਹ ਉਹਦੀ ਮਤਲਬ ਹਨੇਰੀ ਆਈ ਹੋਈ ਤੇ ਪੂਰੀ ਸਪੀਡ ਦੇ ਨਾਲ ਜਿਹੜੇ ਕੰਮ ਚੱਲ ਰਹੇ ਆ ਤੇ ਕਰੀਬ ਪੰਜਾਹ ਕਰੋੜ ਰੁਪਈਆ ਆ ਗਿਆ ਤੇ ਬਹੁਤ ਜਲਦੀ ਇੰਨੇ ਪੈਸੇ ਹੋਰ ਆਉਣਗੇ ਤਾਂ ਕਿ ਪਿੰਡਾਂ ਦੇ ਜਿਹੜੇ ਵੀ ਰਹਿੰਦੇ ਕੰਮ ਆ ਉਹਨਾਂ ਨੂੰ ਨੇਪਰੇ ਚਾੜ੍ਹਿਆ ਜਾ ਸਕੇ ਔਰ ਪਿੰਡਾਂ ਦਾ ਜਿਹੜਾ ਵਿਕਾਸ ਕੀਤਾ ਜਾ ਸਕੇ।
ਐਮਪੀ ਨੂੰ ਜਿਮਨੀ ਚੋਣਾਂ ਅੱਗੇ ਆ ਰਹੇ ਹਨ, ਉਹਨਾਂ ਬਾਰੇ ਕੀ ਕਹੋਗੇ?
ਆ ਜਿਮਨੀ ਚੋਣਾਂ ਸਾਡੀਆਂ ਚਾਰ ਜਗ੍ਹਾ ਤੇ ਜਿਮਨੀ ਚੋਣਾਂ ਜਿਹੜੀਆਂ ਆ ਰਹੀਆਂ ਤੇ ਸੌ ਪਰਸੈਂਟ ਅਸੀਂ ਚਾਰ ਦੀਆਂ ਚਾਰ ਜਿਹੜੀਆਂ ਚੋਣਾਂ, ਚਾਰ ਦੀਆਂ ਚਾਰ ਸੀਟਾਂ ਜਿਹੜੀਆਂ ਉਹ ਜਿੱਤਾਂਗੇ, ਜਿੱਤ ਦਰਜ ਕਰਾਂਗੇ। ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹਨਾਂ ਦੀ ਬਹੁਤ ਮਿਹਨਤ ਹੈ ਔਰ ਉਹਨਾਂ ਦੀ ਬ- ਬੜੀ ਅੱਛੀ ਪੰਜਾਬ ਦੇ ਲਈ ਸੋਚ ਹੈ। ਅ, ਜਿਸ ਤਰ੍ਹਾਂ ਉਹਨਾਂ ਨੇ ਪੜ੍ਹਾਈ ਦੇ ਖੇਤਰ ਦੇ ਵਿੱਚ ਔਰ ਜਿਸ ਤਰ੍ਹਾਂ ਸਿਹਤ ਦੇ ਖੇਤਰ ਦੇ ਵਿੱਚ ਉਹਨਾਂ ਨੇ ਮੱਲਾਂ ਮਾਰੀਆਂ, ਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਡੇ ਪੰਜਾਬ ਦੇ ਲੋਕ, ਖਾਸ ਤੌਰ ਤੇ ਬੱਚਿਆਂ ਨੂੰ, ਜਿਹੜਾ ਨੌਜਵਾਨ ਬੱਚਿਆਂ ਨੂੰ ਰੁਜ਼ਗਾਰ ਦੇਣਾ, ਇੰਨੇ ਔਖੇ ਸਮੇਂ ਦੇ ਵਿੱਚ ਅ, ਕਰੀਬ ਪੰਤਾਲੀ ਹਜ਼ਾਰ ਨੌਕਰੀਆਂ ਜਿਹੜੀਆਂ ਮਾਨ ਸਾਹਿਬ ਨੇ ਦਿੱਤੀਆਂ। ਔਰ ਇੰਨੇ ਹੀ ਨਹੀਂ, ਪੰਜਾਬ ਦੇ ਲੋਕ ਪਹਿਲੇ ਬਿਜਲੀ ਦੇ ਬਿੱਲਾਂ ਤੋਂ ਤਰਸਤ ਸੀ ਔਰ ਅੱਜ ਪਿੰਡਾਂ ਦੇ ਵਿੱਚ ਜਿਹੜੇ ਬਿਜਲੀ ਦੇ ਬਿੱਲ ਆ ਹੀ ਨਹੀਂ ਰਹੇ, ਜ਼ੀਰੋ ਬਿੱਲ ਆ ਰਿਹਾ। ਸੋ ਇਹ ਮੈਂ ਸਮਝਦਾ ਕਿ ਜਿਹੜੀਆਂ ਪਾਲਿਸੀਜ਼ ਹੈ ਸਾਡੀ ਗਵਰਨਮੈਂਟ ਦੀਆਂ, ਆ ਹੁਣੇ ਕੱਲ੍ਹ ਹੀ ਬਿੱਲ ਇੱਕ ਲੈ ਕੇ ਆਏ ਆ ਜਿਸ ਦੇ ਵਿੱਚ ਕੋਈ ਐਨ ਓ ਸੀ ਦਾ ਚੱਕਰ ਸੀ, ਲੋਕ ਬੜੇ ਪਰੇਸ਼ਾਨ ਸੀ, ਉਹ ਐਨ ਓ ਸੀ ਦਾ ਜਿਹੜੀ ਸ਼ਰਤ ਆ ਉਹ ਵੀ ਖਤਮ ਕਰਤੀ ਹੈ ਤੇ ਜਿੰਨੀਆਂ ਵੀ ਕਾਲੋਨੀਜ਼ ਜਿਹੜੀਆਂ ਆ ਜੁਲਾਈ ਤੱਕ ਜਿਹੜੀਆਂ ਜਿਨ੍ਹਾਂ ਨੇ ਖਰੀਦੀਆਂ, ਜਗ੍ਹਾ ਖਰੀਦੀ ਵੀ ਹੈ, ਤੇ ਉਹ ਜਿਹੜੇ ਆ ਉਹ ਕਰਵਾ ਸਕਦੇ। ਸੋ ਬਹੁਤ ਵੱਡੀਆਂ ਸਹੂਲਤਾਂ ਜਿਹੜੀਆਂ ਮਾਨ ਸਾਹਿਬ ਵੱਲੋਂ ਦਿੱਤੀਆਂ ਜਾਂਦੀਆਂ। ਸੋ ਪੰਜਾਬ ਦੇ ਲੋਕ ਖੁਸ਼ ਨੇ ਤੇ ਬਹੁਤ ਵੱਡੇ ਫਰਕ ਦੇ ਨਾਲ ਚਾਰ ਦੀਆਂ ਚਾਰ ਜਿਹੜੀਆਂ ਸੀਟਾਂ ਉਹ ਅਸੀਂ ਜਿੱਤਾਂਗੇ।
ਬਹੁਤ ਬਹੁਤ ਧੰਨਵਾਦ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਜੀਓ, ਅੱਜ ਪਿੰਡ ਠੱਕਰਵਾਲ ਮੌਜੂਦ ਨਜ਼ਾਰਾ ਨਗਰ ਨਿਵਾਸੀ ਅਤੇ ਇਲਾਕਾ ਨਿਵਾਸੀਆਂ ਨੇ ਬਹੁਤ ਹੀ ਸਤਿਕਾਰਯੋਗ ਆਪਣੇ ਹਲਕੇ ਦੇ ਹਰਮਨ ਪਿਆਰੇ ਨੇਤਾ Dr Rajkumar ਜੀ chawewal, ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਜੀ ਨੂੰ ਇੱਥੇ ਨਿਮੰਤਰਿਤ ਕਰਕੇ ਉਹਨਾਂ ਦਾ ਮਾਣ ਸਨਮਾਨ ਕੀਤਾ, ਉਹਨਾਂ ਦਾ ਧੰਨਵਾਦ ਕੀਤਾ। ਸੋ Dr Rajkumar ਜੀ chawewal ਅਤੇ ਉਹਨਾਂ ਦੇ ਫਰਜ਼ੰਦ ਡਾਕਟਰ ਸਾਹਿਬ ਨੇ ਸਮੁੱਚੀਆਂ ਸੰਗਤਾਂ ਦਾ ਐਮਪੀ ਦੀ ਇਲੈਕਸ਼ਨ ਦੇ ਵਿੱਚ ਸਾਥ ਦੇਣ ਲਈ ਵੋਟਰ ਸਪੋਰਟਰਾਂ ਸਭ ਦਾ ਧੰਨਵਾਦ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਪਿੰਡਾਂ ਦੇ ਜੋ ਵਿਕਾਸ ਕਾਰਜ ਨੇ, ਉਹਨਾਂ ਵਾਸਤੇ ਤੀਹ ਲੱਖ ਰੁਪਇਆ ਤਕਰੀਬਨ ਠੱਕਰਵਾਲ ਲਈ ਔਰ ਬਾਕੀਆਂ ਪਿੰਡਾਂ ਲਈ ਗ੍ਰਾਂਟਾਂ ਦੇ ਚੈੱਕ ਵੰਡੇ ਔਰ ਸਰਪੰਚ ਸਰਦਾਰ ਜਸਵਿੰਦਰ ਸਿੰਘ ਜੀ, ਸਰਦਾਰ ਰਘਵੀਰ ਸਿੰਘ ਜੀ, ਕੈਪਟਨ ਸਰਦਾਰ ਚਰਨਜੀਤ ਸਿੰਘ ਜੀ ਅਤੇ ਪਿੰਡ ਦੇ ਪਤਵੰਤੇ ਸੱਜਣਾਂ ਨੇ, ਸਭਨਾਂ ਨੇ ਉਹਨਾਂ ਦਾ ਧੰਨਵਾਦ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹਨਾਂ ਦਾ ਪੂਰਨ ਸਾਥ ਦੇ ਕੇ ਜੋ ਪਿੰਡਾਂ ਨਗਰਾਂ ਦੇ ਜੋ ਹੋਰ ਵੀ ਵਿਕਾਸ ਦੇ ਕਾਰਜ ਨੇ, ਉਹਨਾਂ ਨੂੰ ਨੇਪਰੇ ਚਾੜਿਆ ਜਾਵੇਗਾ ਔਰ ਗੁਰੂ ਕਿਰਪਾ ਕਰਨ, ਉਹਨਾਂ ਨੂੰ, Dr Rajkumar ਜੀ ਨੂੰ ਔਰ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।